ਟੌਮੀ ਥੋਮਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੇਰੀ ਘਰਵਾਲੀ ਦੀ ਮੌਤ ਦੀ ਸਜ਼ਾ ਟਲ ਜਾਣਾ ਇਹ ਸਾਡੇ ਪਰਿਵਾਰ ਦੇ ਲਈ ਬੇਹੱਦ ਖੁਸ਼ੀ ਵਾਲੀ ਗੱਲ ਹੈ, ਮੇਰੀ ਬੱਚੀ ਵਾਸਤੇ ਬੇਹੱਦ ਖੁਸ਼ੀ ਵਾਲੀ ਗੱਲ ਹੈ, ਭਾਰਤ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ ਤੇ ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇੰਨਾ ਯੋਗਦਾਨ ਪਾਇਆ, ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ ਕਿਉਂ ਨਾ ਪਾਇਆ ਹੋਵੇ। ਟੌਮੀ ਥੋਮਸ ਆ ਜਿਹੜਾ, ਇਹ ਹੈਗਾ ਜੀ Nimisha Priya ਦਾ ਘਰ ਵਾਲਾ। Nimisha Priya ਉਹ ਜਿਹਨੂੰ ਕਿ ਯਮਨ ਦੀ ਰਾਜਧਾਨੀ ਸਨਾ ਦੇ ਵਿੱਚ ਜੇਲ੍ਹ ਦੇ ਵਿੱਚ ਰੱਖ ਕੇ ਮੌਤ ਦੀ ਸਜ਼ਾ ਦਿੱਤੀ ਜਾਣੀ ਸੀ ਸੋਲਾਂ ਤਰੀਕ ਨੂੰ, ਯਾਨੀ ਕਿ ਲੰਘੇ ਕੱਲ੍ਹ, ਪਰ ਉਹਦੀ ਇਹ ਸਜ਼ਾ ਐਨ ਮੌਕੇ ਦੇ ਉੱਤੇ ਰਾਤੋਂ ਰਾਤ ਟਲ ਗਈ, ਵਕਤੀ ਤੌਰ ਦੇ ਉੱਤੇ ਟਲੀ ਆ, ਪੱਕੇ ਤੌਰ ਦੇ ਉੱਤੇ ਨਹੀਂ। ਹਾਲਾਂਕਿ ਟੌਮੀ ਥੋਮਸ ਦਾ ਇਹ ਕਹਿਣਾ ਜੀ ਕਿ ਸਾਨੂੰ ਇਸ ਗੱਲ ਦੀ ਆਸ ਹੈ ਕਿ ਹੁਣ ਅਸੀਂ ਬਚ ਗਏ ਹਾਂ, ਹੁਣ ਉਹ ਭਾਰਤ ਆ ਸਕੇਗੀ, ਉਹਦੀ ਜ਼ਿੰਦਗੀ ਬਚ ਸਕੇਗੀ ਤੇ ਅਸੀਂ ਆਪਣੀ ਜ਼ਿੰਦਗੀ ਸਾਰੇ ਪਰਿਵਾਰ ਸਮੇਤ ਖੁਸ਼ਹਾਲ ਰੂਪ ਦੇ ਵਿੱਚ ਬਸਰ ਕਰ ਸਕਾਂਗੇ। ਪਰ ਇਹ ਗੱਲ ਇੱਥੇ ਇਵੇਂ ਨਹੀਂ ਹੁੰਦੀ, ਇੱਥੇ ਜਜ਼ਬਾਤ ਵਾਲੀ ਗੱਲ ਨਹੀਂ, ਇੱਥੇ ਲੌਜਿਕ ਵਾਲੀ ਗੱਲ ਸਮਝਣੀ ਚਾਹੀਦੀ ਆ ਕਿ ਕੀ ਟੌਮੀ ਥੋਮਸ ਦੇ ਇਹ ਕੁਝ ਕਹਿਣ ਦੇ ਨਾਲ ਹਾਲਾਤ ਬਦਲਦੇ ਆ? ਜਿਹੜੀ ਇਸ ਵੇਲੇ ਫਾਂਸੀ ਦੀ ਸਜ਼ਾ ਟਲੀ ਆ ਵਕਤੀ ਤੌਰ ਦੇ ਉੱਤੇ, ਜਾਂ ਕਹਿ ਦਈਏ ਮੌਤ ਦੀ ਸਜ਼ਾ ਟਲੀ ਆ, ਜਿਹਦੇ ਵਿੱਚ ਗੋਲੀ ਮਾਰ ਕੇ ਮਾਰਨਾ ਸੀ ਕਿਸੇ ਵੀ ਰੂਪ ਦੇ ਵਿੱਚ ਹੋਵੇ, ਉਹ ਇਸ ਕਰਕੇ ਟਲੀ ਆ ਕਿਉਂਕਿ ਦੋਵਾਂ ਦੇਸ਼ਾਂ ਦੇ ਧਰਮ ਗੁਰੂਆਂ ਦੀ ਆਪਸ ਦੇ ਵਿੱਚ ਚਰਚਾ ਚੱਲ ਰਹੀ ਆ, ਗੱਲਬਾਤ ਚੱਲ ਰਹੀ ਆ। ਕਿਉਂਕਿ ਪਹਿਲੀ ਵਾਰ ਉਹ ਤਲਾਲ ਅਬਦੋ ਮਹਿਦੀ ਦਾ ਭਰਾ, ਉਹ ਤਲਾਲ ਅਬਦੋ ਮਹਿਦੀ ਉਹ ਆ ਜਿਹਦਾ ਕਿ ਕਤਲ ਕਰ ਦਿੱਤਾ ਗਿਆ ਸੀ, ਜਿਹਨੂੰ ਮਾਰ ਦਿੱਤਾ ਗਿਆ ਸੀ, ਉਹਦਾ ਭਰਾ ਗੱਲਬਾਤ ਕਰਨ ਵਾਸਤੇ ਰਾਜ਼ੀ ਹੋਇਆ। ਉੱਥੋਂ ਦੀ ਅਦਾਲਤ ਨੇ, ਉੱਥੋਂ ਦੇ ਸਿਸਟਮ ਨੇ ਇੱਕ ਹੋਰ ਮੌਕਾ ਦਿੱਤਾ ਵੀ ਜੇਕਰ Nimisha Priya ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ ਬਲੱਡ ਮਨੀ ਦੇ ਕੇ, ਜਾਂ ਜਿਹੜਾ ਸੰਬੰਧਿਤ ਪੀੜਤ ਪਰਿਵਾਰ ਆ ਉਹ ਤੁਹਾਨੂੰ ਮਾਫ ਜੇਕਰ ਕਰਨਾ ਚਾਹੁੰਦਾ ਤੇ ਫਿਰ ਭਾਈ ਸਾਨੂੰ ਕੋਈ ਇਤਰਾਜ਼ ਨਹੀਂ। ਇਹ ਤਾਂ ਸਾਨੂੰ ਉਹਨਾਂ ਦੇ ਪ੍ਰਸ਼ਾਸਨ ਦਾ, ਉਹਨਾਂ ਦੇ ਸਿਸਟਮ ਦਾ, ਉਹਨਾਂ ਦੀ ਸਰਕਾਰ ਦਾ, ਉਹਨਾਂ ਦੇ ਕਾਨੂੰਨ ਦਾ ਧੰਨਵਾਦ ਕਰਨਾ ਚਾਹੀਦਾ ਕਿ ਉਹਨਾਂ ਨੇ ਸੋਲਾਂ ਤਰੀਕ ਮਿੱਥ ਕੇ ਵੀ ਅੱਗੇ ਗੱਲ ਪਾ ਦਿੱਤੀ ਆ ਵੀ ਜੇਕਰ ਆਪਸ ਦੇ ਵਿੱਚ ਦੋਵੇਂ ਪਰਿਵਾਰ ਰਜ਼ਾਮੰਦੀ ਕਿਸੇ ਵੀ ਰੂਪ ਦੇ ਵਿੱਚ ਕਰ ਲੈਂਦੇ ਆ ਤਾਂ ਅਦਾਲਤ ਨੂੰ ਤੇ ਦੇਸ਼ ਨੂੰ ਕੋਈ ਇਹਦੇ ਵਿੱਚ ਸਮੱਸਿਆ ਨਹੀਂ ਆ। ਇਹ ਗੱਲ ਭਾਰਤ ਦੇ ਵਿੱਚ ਨਹੀਂ ਹੁੰਦੀ। ਮੰਨ ਲਓ ਕਿਸੇ ਨੂੰ ਕਿਸੇ ਦੇ ਦੋਸ਼ ਦੇ ਵਿੱਚ ਫਾਂਸੀ ਦੀ ਸਜ਼ਾ ਹੋਈ ਹੋਵੇ ਤੇ ਬੰਦਾ ਕਹੇ ਜੀ ਕਿ ਮੈਂ ਹੁਣ ਚਲੋ ਜੀ ਗੱਲਬਾਤ ਕਰ ਲਈ ਹੈ, ਤੇ ਜਦੋਂ ਫਾਂਸੀ ਦੀ ਤਰੀਕ ਮੁਕੱਰਰ ਹੋ ਗਈ ਆ ਉਸ ਤੋਂ ਤਿੰਨ ਚਾਰ ਪੰਜ ਸੱਤ ਘੰਟੇ ਪਹਿਲਾਂ ਇੱਥੇ ਕਿਵੇਂ ਗੱਲ ਬਦਲ ਜੂਗੀ? ਇਹ ਉੱਥੇ ਹੋਇਆ, ਉੱਥੋਂ ਦੇ ਸਿਸਟਮ ਦਾ ਧੰਨਵਾਦ ਕੀਤਾ ਜਾ ਰਿਹਾ। ਸੇਵ ਇੰਟਰਨੈਸ਼ਨਲ ਜਿਹੜੀ ਇੱਕ ਸੰਸਥਾ ਬਣਾਈ ਸੀ, ਫਾਊਂਡੇਸ਼ਨ ਬਣਾਈ ਸੀ Nimisha Priya ਦੇ ਨਾਂ ਦੇ ਉੱਤੇ, ਇਸ ਮਾਮਲੇ ਦੇ ਵਿੱਚ ਫਾਊਂਡੇਸ਼ਨ ਦੇ ਵੱਲੋਂ ਵੀ ਧੰਨਵਾਦ ਕੀਤਾ ਗਿਆ। ਅਸਲ ਦੇ ਵਿੱਚ ਗੱਲ ਸਾਢੇ ਅੱਠ ਕਰੋੜ ਰੁਪਏ ਦੇ ਨਾਲ ਸੰਬੰਧਿਤ ਹੈ। ਇੱਕ ਮਿਲੀਅਨ ਡਾਲਰ ਹੈ ਜਿਹੜਾ ਉਹ ਇਕੱਤਰ ਕਰ ਲਿਆ ਗਿਆ। ਇੱਕ ਮਿਲੀਅਨ ਡਾਲਰ ਹੈ ਜਿਹੜਾ ਇਹ ਉਹ ਸੰਸਥਾ ਨੇ ਜਿਹੜੀ ਕਿ ਉਹਨੂੰ ਬਚਾਉਣਾ ਚਾਹੁੰਦੀ ਆ ਉਹਦੇ ਵੱਲੋਂ, ਜਿਹਦਾ ਨਾਂ ਹੈਗਾ ਜੀ save Nimisha Priya international action council, ਉਹਦੇ ਵੱਲੋਂ, ਨਿਮਿਸ਼ਾ ਦੇ ਪਰਿਵਾਰ ਦੇ ਵੱਲੋਂ, ਕੁਝ ਕੁ ਹੋਰ ਕਾਰੋਬਾਰੀਆਂ ਦੇ ਵੱਲੋਂ ਇੱਕ ਮਿਲੀਅਨ ਡਾਲਰ ਇਕੱਤਰ ਕਰਕੇ ਰੱਖ ਲਿਆ ਗਿਆ।
ਤਲਾਲ ਅਬਦੋ ਦੇ ਪਰਿਵਾਰ ਨੂੰ ਇਹ ਇੱਕ ਮਿਲੀਅਨ ਡਾਲਰ ਦੇਣ ਦੀ ਪੇਸ਼ਕਸ਼ ਕੀਤੀ ਗਈ ਆ, ਯਾਨੀ ਕਿ ਲਗਭਗ ਸਾਢੇ ਅੱਠ ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ ਗਿਆ ਜਾਂ ਮੰਨ ਲਿਆ ਗਿਆ। ਪਰ ਇਹ ਵੀ ਗੱਲ ਕਹੀ ਗਈ ਆ ਕਿ ਜੇਕਰ ਉਹ ਸਾਢੇ ਅੱਠ ਕਰੋੜ ਦੀ ਥਾਂ ਦੇ ਉੱਤੇ ਵੀਹ ਕਰੋੜ ਰੁਪਈਆ ਵੀ ਮੰਗਦੇ ਆ ਤਾਂ ਸੰਸਥਾ ਤੇ ਲੋਕ ਤੇ ਪਰਿਵਾਰ ਇਕੱਠਾ ਕਰਕੇ ਉਹ ਵੀ ਦੇਣ ਨੂੰ ਤਿਆਰ ਆ। ਫਿਰ ਗੱਲ ਇੱਥੇ ਮੁੱਕਦੀ ਜੀ ਕਿ ਉਹ ਪਰਿਵਾਰ ਪੈਸੇ ਲੈ ਕੇ ਮੰਨਦਾ ਜਾਂ ਉਹ ਪਰਿਵਾਰ ਤਰਸ ਦੇ ਆਧਾਰ ਤੇ ਮੰਨ ਜਾਂਦਾ, ਇਹ ਹੁਣ ਉਹਦੇ ਉੱਤੇ ਨਿਰਭਰ ਕਰਦੀ ਗੱਲ ਆ। ਆਪਾਂ ਇਹ ਗੱਲ ਕਹੀਏ ਨਹੀਂ ਨਹੀਂ ਇਹਦਾ ਹੁਣ ਮੰਨ ਜਾਣੇ ਤਾਂ ਮੰਨ ਗਏ ਹਨ, ਇਹ ਤਾਂ ਆਹ ਗੱਲ ਹੋ ਗਈ ਆ। ਫਿਲਹਾਲ ਮੁੱਢਲੇ ਪੜਾਅ ਦੇ ਵਿੱਚ ਗੱਲ ਆ, ਇਹ ਹਫ਼ਤੇ ਦਸ ਦੇ ਦਿਨ ਦੇ ਵਿੱਚ ਜਾਂ ਕੱਲ੍ਹ ਤੱਕ ਜਾਂ ਪਰਸੋਂ ਤੱਕ ਜਾਂ ਦੋ ਹਫ਼ਤਿਆਂ ਤੱਕ ਗੱਲ ਕਲੀਅਰ ਹੋ ਜੂਗੀ ਵੀ ਭਾਈ ਉਹ ਪਰਿਵਾਰ ਕਹਿੰਦਾ ਕੀ ਆ, ਪਰ ਵਕਤੀ ਤੌਰ ਦੇ ਉੱਤੇ ਫਾਂਸੀ ਟਲੀ ਆ। ਇੱਕ ਮੈਂ ਗੱਲ ਹੋਰ ਦੱਸ ਦਿਆਂ, ਇਹਦੇ ਵਿੱਚ ਵਕੀਲ ਤੇ ਪ੍ਰੀਸ਼ਦ ਦੇ ਮੁੱਖ ਮੈਂਬਰ ਆ ਜਿਹੜੇ ਸੁਭਾਸ਼ ਚੰਦਰਨ, ਇਹਨਾਂ ਨੇ ਗੱਲ ਕਹੀ ਹੈ ਕਿ ਮਾਮਲਾ ਸ਼ੁਰੂ ਹੋਣ ਤੋਂ ਬਾਅਦ ਪਹਿਲੀ ਵਾਰ ਪੀੜਤ ਦਾ, ਯਾਨੀ ਕਿ ਤਲਾਲ ਅਬਦੋ ਮਹਿਦੀ ਦਾ ਪਹਿਲੀ ਵਾਰ ਉਸ ਪੀੜਤ ਪਰਿਵਾਰ ਦਾ ਜਿਹੜਾ ਮੈਂਬਰ ਆ, ਯਾਨੀ ਕਿ ਉਸ ਪੀੜਤ ਦਾ ਭਰਾ ਜਿਹੜਾ ਉਹ ਸਾਹਮਣੇ ਆਇਆ। ਪੂਰੀ ਰਾਤ ਗੱਲਬਾਤ ਉਹਦੇ ਨਾਲ ਕੀਤੀ ਗਈ, ਜਿਹਦੇ ਤੋਂ ਬਾਅਦ ਇਹ ਜਿਹੜੀ ਮੌਤ ਦੀ ਸਜ਼ਾ ਵਕਤੀ ਤੌਰ ਦੇ ਉੱਤੇ ਟਾਲੀ ਗਈ ਆ। ਇਸ ਵਕੀਲ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਸੁਭਾਸ਼ ਚੰਦਰਨ ਦੇ ਵੱਲੋਂ, ਕਿ ਜੋ ਅਸੀਂ ਚਾਹੁੰਦੇ ਸਾਂ ਉਹ ਹੋ ਗਿਆ ਹੈ, ਹੁਣ ਸਾਨੂੰ ਇੱਕ ਆਸ ਦੀ ਨਵੀਂ ਕਿਰਨ ਦਿਸੀ ਹੈ, ਸਾਨੂੰ ਇਸ ਗੱਲ ਦੀ ਆਸ ਹੈ ਕਿ ਭਵਿੱਖ ਦੇ ਵਿੱਚ ਅਸੀਂ ਉਹਨੂੰ ਬਚਾ ਲਵਾਂਗੇ। ਨਾਲ ਉਹਨੇ ਇੱਕ ਇਹ ਗੱਲ ਕਹੀ ਆ ਕਿ ਜਿਸ ਤਰੀਕੇ ਦੇ ਨਾਲ ਇਹ ਸਾਨੂੰ ਹੁੰਗਾਰਾ ਮਿਲਿਆ ਚਾਰੇ ਪਾਸਿਓਂ, ਜਿਸ ਤਰੀਕੇ ਦੇ ਨਾਲ ਹੁਣ ਅਦਾਲਤ ਨੇ ਤਾਂ ਆਪਦਾ ਫੈਸਲਾ ਸੁਣਾਤਾ, ਅਦਾਲਤ ਦੀ ਕਾਰਵਾਈ ਤਾਂ ਵਿੱਚ ਰਹਿ ਨਹੀਂ ਨਾ ਗਈ ਕਿ ਕੇਸ ਨਵੇਂ ਸਿਰੇ ਤੋਂ ਚੱਲੇ, ਅਦਾਲਤ ਨੇ ਮੌਤ ਦੀ ਸਜ਼ਾ ਸੁਣਾਈ। ਹੁਣ ਤਾਂ ਗੱਲ ਦਇਆ ਦੇ ਉੱਤੇ ਆ, ਧਰਮ ਗੁਰੂਆਂ ਦੇ ਉੱਤੇ ਨਿਰਭਰ ਕਰਦੀ ਆ, ਹੁਣ ਤਾਂ ਗੱਲ ਆਸਥਾ ਦੇ ਉੱਤੇ ਨਿਰਭਰ ਕਰਦੀ ਆ, ਹੁਣ ਤਾਂ ਗੱਲ ਦਇਆ ਦੇ ਉੱਤੇ ਨਿਰਭਰ ਕਰਦੀ ਆ। ਇੱਥੇ ਦਇਆ, ਆਸਥਾ, ਧਾਰਮਿਕਤਾ ਤੇ ਧਾਰਮਿਕ ਸ਼ਖਸੀਅਤਾਂ ਦਾ ਪ੍ਰਭਾਵ ਕਿੰਨਾ ਕੰਮ ਆਉਂਦਾ, ਇਹਦੇ ਉੱਤੇ ਨਿਰਭਰ ਕਰਦੀ ਗੱਲ ਆ। ਗੱਲ ਸਾਢੇ ਅੱਠ ਕਰੋੜ ਰੁਪਈਏ ਦੇ ਵਿੱਚ ਮੰਨਣ ਮਨਾਉਣ ਦੀ ਨਹੀਂ, ਗੱਲ ਇਹ ਆ ਕਿ ਜਿਨ੍ਹਾਂ ਦਾ ਮਰਿਆ ਹੈ ਉਹ ਉਹਦੀ ਜ਼ਿੰਦਗੀ ਦੀ ਕੀਮਤ ਵੱਧ ਸਮਝਦੇ ਸੀ ਜਾਂ ਇਹ ਸਾਢੇ ਅੱਠ ਕਰੋੜ ਰੁਪਈਏ ਨੂੰ ਵੱਧ ਸਮਝਦੇ ਆ। ਪਰ ਇਹ ਗੱਲ ਕਹੀ ਗਈ ਆ ਪ੍ਰੀਸ਼ਦ ਦੇ ਵੱਲੋਂ ਕਿ ਸਾਨੂੰ ਵੀਹ ਕਰੋੜ ਰੁਪਈਆ ਦੇਣ ਦੇ ਵਿੱਚ ਵੀ ਅਸੀਂ ਪੇਸ਼ਕਸ਼ ਇਹ ਵੀ ਕਰ ਸਕਦੇ ਸੀ ਵੀ ਭਾਈ ਪੈਸੇ ਵਧਾ ਲਓ, ਪਰ ਜਦੋਂ ਗੱਲਬਾਤ ਕਰਕੇ ਨਹੀਂ ਰਾਜ਼ੀ ਸੀ ਤੇ ਫਿਰ ਅਸੀਂ ਕੀ ਤੋਂ ਕੀ ਕਰਦੇ, ਸਾਡੇ ਮਨ ਦੇ ਵਿੱਚ ਬੜਾ ਕੁਝ ਚੱਲਦਾ ਸੀ। ਸੋ ਜਿਸ ਤਰੀਕੇ ਦੇ ਨਾਲ ਇਸ ਸਾਰੇ ਘਟਨਾਕ੍ਰਮ ਨੇ ਨਵੇਂ-ਨਵੇਂ ਮੋੜ ਕੱਟੇ, ਜਿਵੇਂ ਭਾਰਤੀ ਮੀਡੀਆ ਨੇ ਇਸ ਗੱਲ ਨੂੰ ਬਿਆਨ ਕੀਤਾ, ਜਿਵੇਂ ਹਰ ਗੱਲ ਦੇ ਵਿੱਚ ਉਤਸੁਕਤਾ ਸੀ ਕਿ ਹੁਣ ਆਹ ਕੀ ਹੋਊਗਾ, ਹੁਣ ਇਉਂ ਕਿਵੇਂ ਹੋਊਗਾ, ਹੁਣ ਕੀ ਹੋ ਸਕਦਾ। ਜੇ ਮੰਨ ਲਓ ਸੋਲਾਂ ਤਰੀਕ ਨੂੰ ਉਹ ਕੁੜੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਤਾਂ ਭਾਰਤੀ ਮੀਡੀਆ ਦੇ ਵਿੱਚ ਵੀ ਖਬਰਾਂ ਆਉਣੀਆਂ ਸੀ ਤੇ ਅਸੀਂ ਵੀ ਖਬਰ ਸਾਂਝੀ ਕਰਨੀ ਸੀ ਕਿ ਕੰਬਲ ਦੇ ਵਿੱਚ ਲਪੇਟ ਕੇ Nimisha Priya ਨੂੰ ਪਿੱਠ ਭਾਰ ਲਟਾ ਕੇ ਉਹਦੀ ਪਿੱਠ ਦੇ ਉੱਤੇ ਗੋਲੀਆਂ ਮਾਰੀਆਂ ਗਈਆਂ, ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ, ਉਹਨੂੰ ਸਜ਼ਾ ਦੇ ਦਿੱਤੀ ਗਈ ਆ।
ਕੀਤਾ Nimisha Priya ਨੇ ਵੀ ਮਾੜਾ ਹੀ ਆ। ਮੈਂ ਫੇਰ ਇਹ ਗੱਲ ਕਹਿਣਾ, ਦੇਖੋ ਉਲਾਰਵਾਦੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਹੋਣਾ ਚਾਹੀਦਾ। ਅਸੀਂ ਆਪਦੇ ਦੇਸ਼ ਦੀ ਧੀ ਭੈਣ ਜਾਂ ਪੁੱਤ ਭਰਾ ਦੇ ਪ੍ਰਤੀ ਚੰਗੀ ਸੋਚ ਰੱਖਾਂਗੇ, ਵਧੀਆ ਗੱਲ ਆ, ਪਰ ਜਿੱਥੇ ਗੱਲ ਲੌਜਿਕ ਦੀ ਉਹ ਤਾਂ ਲੌਜਿਕ ਦੀ ਆ। ਸਾਡਾ ਪਾਸਪੋਰਟ ਜ਼ਬਤ ਕੀਤਾ, ਉਹਨੇ ਖੁਰਦ-ਬੁਰਦ ਕੀਤਾ, ਉਹਨੇ ਲੁਕੋ ਲਿਆ, ਅਸੀਂ ਉਹਦੇ ਕੋਲੋਂ ਹਾਸਲ ਕਰਨ ਦੇ ਲਈ ਉਹਦਾ ਟੀਕਾ ਲਾਤਾ, ਉਹਦੇ ਓਵਰਡੋਜ਼ ਲੱਗ ਗਈ, ਉਹ ਮਰ ਗਿਆ। ਤੇ ਅਸੀਂ ਵੀ ਤਾਂ ਕਰੂਰਤਾ ਬਹੁਤ ਦਿਖਾਈ, ਅਸੀਂ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਲਈ ਉਹਦੇ ਟੋਟੇ ਕਰਕੇ ਪਾਣੀ ਦੇ ਟੈਂਕੀ 'ਚ ਸੁੱਟਤਾ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਫੇਰ ਕੀ ਹੋ ਗਿਆ, ਇਹ ਤਾਂ ਕਰਨਾ ਪਿਆ ਵਿਚਾਰੀ ਨੂੰ। ਇੱਥੇ ਵਿਚਾਰੀ ਵਿਚੂਰੀ ਵਾਲੀ ਕੋਈ ਗੱਲ ਨਹੀਂ ਗੀ। ਇਹ ਹੈਗੇ ਜੀ ਘਰੇ ਬੈਠ ਕੇ ਵਿਚਾਰ ਪੇਸ਼ ਕਰਨ ਵਾਲੇ, ਇਹ ਕੋਈ ਪੰਚਾਇਤ ਨਹੀਂ ਬੈਠੀ ਵੀ ਚਲੋ ਕੋਈ ਗੱਲ ਨਹੀਂ ਯਾਰ ਗਰੀਬ ਪਰਿਵਾਰ ਇਹਨੂੰ ਬਖਸ਼ ਦਿਓ। ਕਤਲ ਦਾ ਮਤਲਬ ਕਤਲ ਆ ਤੇ ਮੌਤ ਦਾ ਮਤਲਬ ਮੌਤ ਆ ਤੇ ਅੱਖ ਦਾ ਮਤਲਬ ਉੱਥੇ ਅੱਖ ਆ। ਇਹ ਉੱਥੋਂ ਦੇ ਸ਼ਰੀਆ ਕਾਨੂੰਨ ਦੇ ਮੁਤਾਬਕ ਆ, ਇਹ ਅਰਬ ਕੰਟਰੀਜ਼ ਦੇ ਵਿੱਚ, ਇਹ ਯਮਨ ਦੇ ਕਾਨੂੰਨ ਦੇ ਮੁਤਾਬਕ ਆ। ਪਰ ਭਾਰਤ ਦੀ ਸਰਕਾਰ ਨੇ ਕੋਸ਼ਿਸ਼ ਕਹਿੰਦੇ ਕੀਤੀ ਆ, ਡਿਪਲੋਮੈਟਿਕ ਪੱਧਰ ਦੇ ਉੱਤੇ ਕੋਸ਼ਿਸ਼ ਹੋਈ ਆ, ਪਰ ਉਹਦੇ ਵਿੱਚ ਬਹੁਤੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਸਕਦੀ ਕਿਉਂਕਿ ਯਮਨ ਇਸ ਵੇਲੇ ਘਰੇਲੂ ਯੁੱਧ ਦੇ ਨਾਲ ਜੂਝ ਰਿਹਾ। ਉੱਥੇ ਇਸ ਵੇਲੇ ਹੂਤੀ ਵਿਦਰੋਹੀਆਂ ਦੇ ਵੱਲੋਂ ਕਈ ਥਾਵਾਂ ਦੇ ਉੱਤੇ ਕਬਜ਼ਾ ਕੀਤਾ ਹੋਇਆ। ਅਗਲੀ ਗੱਲ ਇਹ ਹੈ ਕਿ ਭਾਰਤ ਦੀ ਐਮਬੈਸੀ ਆਪਣੀ ਐਮਬੈਸੀ ਯਮਨ ਦੇ ਵਿੱਚ ਨਹੀਂ ਆ, ਨਾਲ ਦੇ ਦੇਸ਼ ਦੀ ਐਮਬੈਸੀ ਤੱਕ, ਰਾਜਦੂਤ ਤੱਕ ਸੁਨੇਹਾ ਭੇਜ ਕੇ ਉਸ ਦੇਸ਼ ਦੇ ਵਿੱਚ ਆਪਣੀ ਗੱਲ ਪਹੁੰਚਾਉਣੀ ਪੈਂਦੀ ਆ। ਉਹਦੇ ਨਾਲ ਕੋਈ ਬਹੁਤੇ ਚੰਗੇ ਸਾਡੇ ਕੂਟਨੀਤਿਕ ਸੰਬੰਧ ਨਹੀਂ ਆ। ਕਈ ਬੰਦੇ ਹੁਣੇ ਗੱਲ ਕਰੀ ਜਾਂਦੇ ਆ ਮੋਦੀ ਹੈ ਤਾਂ ਮੁਮਕਿਨ ਹੈ। ਉਹ ਭਾਈ ਉਹਦੇ ਵਿੱਚ ਕੋਈ ਨਾ ਮੋਦੀ ਸਾਹਿਬ ਦੀ ਗੱਲ ਆ, ਨਾ ਕਿਸੇ ਮੁੱਖ ਮੰਤਰੀ ਦੀ ਗੱਲ ਆ। ਇਹ ਗੱਲਾਂ ਬੇਲੋੜੀਆਂ, ਇਹ ਗੱਲਾਂ ਤਰਸ ਦੇ ਉੱਤੇ ਟਿਕੀਆਂ, ਇਹ ਗੱਲਾਂ ਡਾਂਗ ਦੇ ਉੱਤੇ ਨਹੀਂ ਟਿਕੀਆਂ। ਇਹ ਗੱਲਾਂ ਇਹ ਨਹੀਂ ਕਿ ਭਾਈ ਅਸੀਂ ਫਿਰ ਤੁਹਾਡੇ ਨਾਲ ਆ ਯੁੱਧ ਨੀਤੀ, ਜੇ ਤੁਸੀਂ ਐਂ ਕਰਦੇ ਤਾਂ ਅਸੀਂ ਤੁਹਾਡੇ ਨਾਲ ਕਾਰੋਬਾਰੀ ਸੰਬੰਧ ਤੋੜ ਲੈਣੇ ਆ। ਉਹਨਾਂ ਨੇ ਫਿਰ ਇਹ ਗੱਲ ਕਹਿਣੀ ਸੀ ਤੁਸੀਂ ਸਾਡੇ ਬੰਦੇ ਮਾਰੀ ਜਾਓ, ਅਸੀਂ ਤੁਹਾਨੂੰ ਮਾਫ ਕਰੀ ਜਾਈਏ। ਇਹਦਾ ਮਤਲਬ ਇਹ ਆ, ਗੱਲ ਨੂੰ ਲੌਜਿਕ ਦੇ ਨਾਲ ਸਮਝਣਾ ਸਾਡੇ ਪੰਜਾਬੀਆਂ ਦੇ ਹਿੱਸੇ ਵਿੱਚ ਆਉਣਾ ਚਾਹੀਦਾ ਕਿ ਤੁਸੀਂ ਬੰਦਾ ਮਾਰਿਆ, ਮਾਰਨ ਦੇ ਕੋਈ ਵੀ ਕਾਰਨ ਹੋਣ, ਤੁਸੀਂ ਮਾਰਨਾ ਨਹੀਂ ਸੀ ਚਾਹੁੰਦੇ ਪਰ ਮਰ ਗਿਆ। ਪਰ ਫਿਰ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਭਾਈ ਮੈਨੂੰ ਛੱਡ ਦਿਓ ਕਿਉਂਕਿ ਉਹ ਤਾਂ ਮਰ ਗਿਆ, ਉਹਨੇ ਤਾਂ ਲਿਖਿਆ ਹੀ ਐ ਸੀ, ਉਹਨੇ ਤਾਂ ਮਰ ਹੀ ਜਾਣਾ ਸੀ। ਬਹੁਤ ਸਾਰੇ ਲੋਕਾਂ ਦੇ ਕਦੇ ਦੁਬਈ ਦੇ ਵਿੱਚ ਏਜੰਟ ਆ ਜਿਹੜੇ, ਉਹ ਕਦੇ ਖਬਰ ਆਉਂਦੀ ਜੀ ਕਿ ਕਤਰ ਦੇ ਵਿੱਚ, ਕਦੇ ਖਬਰ ਆਉਂਦੀ ਜੀ ਕਿ ਫਲਾਣੇ ਦੇਸ਼ ਦੇ ਵਿੱਚ, ਉਹਨਾਂ ਦੇ ਜਿਹੜੇ ਕਾਮੇ ਆ ਸਾਡੇ ਪੰਜਾਬੀ ਤੇ ਗੈਰ ਪੰਜਾਬੀ, ਉਹਨਾਂ ਦੇ ਪਾਸਪੋਰਟ ਏਜੰਟ ਜ਼ਬਤ ਕਰ ਲੈਂਦੇ ਆ, ਤਨਖਾਹਾਂ ਵੀ ਨਹੀਂ ਦਿੰਦੇ। ਇਹਦਾ ਮਤਲਬ ਇਹ ਹੋਵੇ ਜੀ ਕਿ ਜਿਨ੍ਹਾਂ ਨੇ ਪਾਸਪੋਰਟ ਜ਼ਬਤ ਕੀਤੇ ਉਹਨਾਂ ਦੇ ਟੀਕਾ ਲਾ ਕੇ ਉਹਨਾਂ ਨੂੰ ਮਾਰ ਦਿੱਤਾ ਜਾਵੇ, ਬਾਅਦ ਦੇ ਵਿੱਚ ਲਾਸ਼ ਖੁਰਦ-ਬੁਰਦ ਕਰ ਦਿੱਤੀ ਜਾਵੇ, ਫਿਰ ਆਪਾਂ ਮਜਬੂਰੀ ਕਹੀਏ ਕੀ ਕਰ ਗਏ ਜੀ ਅਸੀਂ ਮਾਰਨਾ ਨਹੀਂ ਸੀ ਚਾਹੁੰਦੇ ਪਰ ਸਾਡਾ ਪਾਸਪੋਰਟ ਰੱਖਿਆ ਸੀ। ਗਲਤ ਕੰਮ ਤਾਂ ਗਲਤ ਹੀ ਹੈ, ਪਰ ਸਾਡੇ ਦੇਸ਼ ਦੀ ਇੱਕ ਨਾਗਰਿਕ ਦੇ ਪ੍ਰਤੀ, ਸਾਡੇ ਦੇਸ਼ ਦੀ ਇੱਕ ਔਰਤ ਦੇ ਪ੍ਰਤੀ ਜ਼ਿੰਮੇਵਾਰੀ ਤੇ ਸਤਿਕਾਰਤ ਭਾਵਨਾ ਤੇ ਤਰਸ ਦੀ ਭਾਵਨਾ, ਇਹ ਸਾਰੀਆਂ ਗੱਲਾਂ ਜਦੋਂ ਚੱਲਦੀਆਂ ਤੇ ਫਿਰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਉਹਦਾ ਛੁੱਟ ਜਾਣਾ ਹੀ ਉੱਥੋਂ ਚੰਗਾ, ਉਹ ਉੱਥੋਂ ਬਚ ਹੀ ਜਾਵੇ। ਇਹਦੇ ਕੋਲੋਂ ਉਹ ਤਲਾਲ ਅਬਦੋ ਮਹਿਦੀ ਬਚ ਜਾਂਦਾ ਤੇ ਇਹ ਉੱਥੋਂ ਦੇ ਕਾਨੂੰਨ ਦੇ ਦਸਤ ਪੰਜੇ ਦੇ ਵਿੱਚੋਂ ਬਚ ਜਾਵੇ। ਗੱਲ ਸਿਰਫ ਇੰਨੀ ਆ। ਮੈਂ ਕੱਲ੍ਹ ਵੀ ਗੱਲ ਕਹੀ ਸੀ, ਹਰ ਥਾਂ ਦੇ ਉੱਤੇ ਗੱਲ ਪੈਸੇ ਦੇ ਨਾਲ ਨਹੀਂ ਨਿਬੜਦੀ। ਦੇਖੋ ਇਹ ਗੱਲ ਕਈ ਭੈਣਾਂ ਵੀਰੇ ਗੱਲ ਕਹਿੰਦੇ ਵੀ ਗੱਲ ਸੱਤਰ ਤੀਹ ਦੀ ਸੀ, ਯਾਨੀ ਕਿ ਉਹ ਤੀਹ ਪਰਸੈਂਟ ਕਮਿਸ਼ਨ ਚਾਹੁੰਦਾ ਸੀ, ਇਹ ਦੇਣਾ ਨਹੀਂ ਸੀ ਚਾਹੁੰਦੇ। ਕੁਝ ਇਹ ਗੱਲ ਕਹਿੰਦੇ ਵੀ ਹੋਰ ਰਿਸ਼ਤੇ ਵੀ ਹੋ ਸਕਦੇ ਆ, ਕਿਉਂਕਿ ਦੇਖੋ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਬੇਪਰਦ ਨਹੀਂ ਵੀ ਹੁੰਦਾ। ਉਹ ਬੰਦਾ ਜਿਹੜਾ ਤਲਾਲ ਅਬਦੋ ਆ, ਉਹ ਇਸ ਕੁੜੀ ਦੇ ਨਾਲ ਇੰਡੀਆ ਦੇ ਵਿੱਚ ਵੀ ਆਇਆ ਸੀ।
ਉਹਨੇ ਕਿਹਾ ਸੀ ਕਿ ਮੈਨੂੰ ਇੰਡੀਆ ਘੁਮਾ ਦੇ, ਮੈਂ ਤੇਰੇ ਨਾਲ ਪਾਰਟਨਰਸ਼ਿਪ ਕਰ ਲੂੰਗਾ। ਇਹ ਇੰਡੀਆ ਲੈ ਕੇ ਆਈ ਸੀ ਉਹਨੂੰ ਤਲਾਲ ਅਬਦੋ ਨੂੰ, ਉਹ ਨੌਜਵਾਨ ਆ, ਤੇ ਇਹਨੇ ਆਪਦੇ ਟੱਬਰ ਦੇ ਨਾਲ ਵੀ ਉਹਨੂੰ ਮਿਲਾਇਆ ਸੀ। ਫਿਰ ਉਹਦੇ ਨਾਲ ਕਈ ਤਰ੍ਹਾਂ ਦੀਆਂ ਹਿੱਸੇਦਾਰੀਆਂ ਕਾਰੋਬਾਰੀ ਵੀ ਤੇ ਹੋਰ ਵੀ ਹੋ ਸਕਦੀਆਂ। ਜੇ ਉਹਨੇ ਆਪਣੇ ਘਰ ਦੇ ਵਿੱਚ ਪਾਸਪੋਰਟ ਰੱਖਿਆ ਤੇ ਘਰ ਦੇ ਵਿੱਚ ਜਾ ਕੇ ਜੇਕਰ ਟੀਕਾ ਲਾਇਆ ਗਿਆ, ਤੇ ਫਿਰ ਗੱਲਾਂ ਇਹਦੇ ਵਿੱਚੋਂ ਕਈ ਹੋਰ ਨਿਕਲਦੀਆਂ ਜਾਂ ਨਿਕਲ ਸਕਦੀਆਂ। ਪਰ ਇਸ ਗੱਲ ਨੂੰ ਇੱਥੇ ਮੁਕਾਉਣਾ ਚਾਹੀਦਾ ਕਿ ਇਸ ਕੁੜੀ ਦੀ ਜ਼ਿੰਦਗੀ ਬਚੇ ਤੇ ਉਲਾਰਵਾਦੀ ਆਪਾਂ ਬਿਲਕੁਲ ਨਾ ਹੋਈਏ ਤੇ ਭਵਿੱਖ ਦੇ ਵਿੱਚ ਕਿਸੇ ਵੀ ਦੇਸ਼ ਦੇ ਵਿੱਚ ਗਏ ਆ, ਉੱਥੋਂ ਦੇ ਕਾਨੂੰਨ ਨੂੰ ਆਪਾਂ ਅਪਣਾਈਏ। ਸਾਢੇ ਅੱਠ ਕਰੋੜ ਰੁਪਈਆ ਇਹਦੇ ਲਈ ਇਕੱਠਾ ਹੋ ਗਿਆ, ਇੱਕ ਮਿਲੀਅਨ ਡਾਲਰ ਇਹਦੇ ਵਾਸਤੇ ਹੋ ਗਿਆ। ਜੇ ਕੋਈ ਹੋਰ ਪੰਗਾ ਲਊਗਾ ਉਹਦੇ ਵਾਸਤੇ ਨਹੀਂ ਹੋਣਾ, ਕਿਉਂਕਿ ਲਹਿਰ ਆ ਜਿਹੜੀ ਮੀਡੀਆ ਦੇ ਵਿੱਚ ਤੇ ਆਮ ਲੋਕਾਂ ਦੇ ਵਿੱਚ ਹਰ ਬੰਦੇ ਪ੍ਰਤੀ ਨਹੀਂ ਬਣਦੀ। ਇਹ ਵੀ ਕਹਿ ਦਈਏ ਵੀ ਭਾਈ ਪੱਛੋਂ ਦੀ ਵਾ ਵਾਂਗੂ ਲਹਿਰ ਬਣਦੀ ਹੁੰਦੀ ਆ ਤੇ ਕਈ ਵਾਰੀ ਤਿੜਕ ਜਾਂਦੀ ਆ, ਕਈ ਵਾਰੀ ਸਿਰੇ ਲੱਗ ਜਾਂਦੀ ਆ। ਸੋ ਇਹ ਲਹਿਰ ਬਣੀ, ਇਸ ਲਹਿਰ ਤੋਂ ਬਾਅਦ ਲੋਕਾਂ ਦੇ ਮਨ ਵਿੱਚ ਤਰਸ ਦਾ ਭਾਵ ਆਇਆ, ਮੀਡੀਆ ਦੇ ਵੱਲੋਂ ਇਹ ਗੱਲ ਚੱਕੀ ਗਈ ਆ ਤੇ ਇਸ ਕੁੜੀ ਦੇ ਬਚਣ ਦੀ ਕੁਝ ਹੱਦ ਤੱਕ ਸੰਭਾਵਨਾ ਨਜ਼ਰ ਆਉਣ ਲੱਗੀ ਹੈ। ਇਹ ਨਜ਼ਰ ਜਿਹੜੀ ਆਉਣ ਲੱਗੀ ਹੈ, ਇਹ ਸੱਚਾਈ ਦੇ ਰੂਪ ਦੇ ਵਿੱਚ ਆ ਜੇ, ਕੁਝ ਵੀ ਕਿਸੇ ਦਾ ਨਾਂ ਵਿਗੜੇ, ਇਹ ਔਰਤ ਆਪਦੀ ਬੱਚੀ ਨੂੰ, ਆਪਦੇ ਘਰ ਵਾਲੇ ਨੂੰ, ਆਪਣੇ ਬਾਕੀ ਪਰਿਵਾਰਕ ਜੀਆਂ ਨੂੰ ਮਿਲੇ। ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਜਦੋਂ ਇਹ ਬਚ ਕੇ ਆ ਗਈ ਤੇ ਬਾਅਦ ਦੇ ਵਿੱਚ ਥਾਂ ਥਾਂ ਤੇ ਇੱਥੇ ਇਹਦਾ ਸਨਮਾਨ ਸ਼ੁਰੂ ਹੋ ਜੇ, ਕਿਉਂਕਿ ਸਾਡੇ ਭਾਰਤੀਆਂ ਦੀ ਇੱਕ ਇਹ ਵੀ ਆਦਤ ਆ ਵੀ ਭਾਈ ਸਨਮਾਨ ਨੂੰ ਕਿਹੜਾ ਆਪਾਂ ਉੱਥੇ ਕੋਈ ਬਹੁਤ ਵੱਡਾ ਕੋਈ ਓਲੰਪਿਕ ਦੇ ਵਿੱਚ ਮੈਡਲ ਜਿੱਤਣ ਗਏ ਸੀਗੇ, ਆਪਣੇ ਤੋਂ ਕਤਲ ਹੋਇਆ ਜਾਂ ਆਪਾਂ ਕਤਲ ਕੀਤਾ, ਤਰਸ ਦੇ ਆਧਾਰ ਦੇ ਉੱਤੇ ਜਾਂ ਜਿਹੜੀ ਆਪਾਂ ਬਲੱਡ ਮਨੀ ਦੇ ਆਧਾਰ ਦੇ ਉੱਤੇ ਬਚ ਜਾਈਏ, ਬਹੁਤ ਵਧੀਆ ਗੱਲ ਆ। ਪਰ ਭਾਈ ਆਪਾਂ ਸਬਕ ਲਈਏ, ਨਾ ਕਿ ਇਹ ਗੱਲ ਕਹੀਏ ਵੀ ਇਹਦੇ ਨਾਂ ਤੇ ਫਿਲਮ ਬਣਾ ਲੈਂਦੇ ਆ, ਇਹਦੇ ਨਾਂ ਤੇ ਗਾਣੇ ਕਰ ਦਿੰਦੇ ਆ, ਇਹਦੇ ਨਾਂ ਤੇ ਨਾਵਲ ਲਿਖ ਦਿੰਦੇ ਆ। ਇਹਨਾਂ ਗੱਲਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਇੱਥੇ ਭਾਰਤ ਦੇ ਵਿੱਚ ਕੁਝ ਵੀ ਵਾਪਰ ਜਾਵੇ, ਉਹਦੇ ਤੇ ਪਹਿਲਾਂ ਫਿਲਮ ਬਣਨ ਲੱਗ ਜਾਂਦੀ ਆ। ਆਪਰੇਸ਼ਨ ਸਿੰਦੂਰ ਦੇ ਨਾਂ ਦੇ ਉੱਤੇ ਦਸ ਬਾਰਾਂ ਜਿਹੜੇ ਫਿਲਮ ਬਣਾਉਣ ਨੂੰ ਫਿਰਦੇ ਆ। ਕੋਈ ਵੀ ਵਿਸ਼ਾ ਹੋਵੇ ਉਹਦੇ ਉੱਤੇ ਫਿਲਮਾਂ ਬਣਾਉਣ ਦੀ ਕਾਹਲ ਪੈ ਜਾਂਦੀ ਆ, ਉਹ ਰੁਪਈਏ ਵੱਟਣ ਵਾਲੀ ਗੱਲ ਹੁੰਦੀ ਆ। ਪਰ ਇੱਥੇ ਰੁਪਈਏ ਜੇਕਰ ਪਰਿਵਾਰ ਨਹੀਂ ਲੈ ਰਿਹਾ, ਉਸ ਪਰਿਵਾਰ ਦੇ ਅੰਦਰ ਵੀ ਕੁਝ ਨਾ ਕੁਝ ਹੈ। ਬੰਦਾ ਕਹਿੰਦਾ ਯਾਰ ਜਿਹੜਾ ਮਰ ਗਿਆ ਮਰ ਗਿਆ। ਆਪਣੇ ਤਾਂ ਆਮ ਤੌਰ ਤੇ ਬਹੁਤੀ ਵਾਰ ਇਹ ਹੁੰਦਾ, ਬਹੁਤੀ ਵਾਰ ਕਿ ਭਾਈ ਜੇਕਰ ਸੜਕ ਹਾਦਸੇ ਦੇ ਵਿੱਚ ਫਲਾਣੇ ਕੋਲੋਂ ਬੰਦਾ ਮਰ ਗਿਆ, ਫਲਾਣੇ ਕਾਰਨ ਕਰਕੇ ਬੰਦਾ ਮਰ ਗਿਆ, ਉਹਨੇ ਕਿਹੜਾ ਵਾਪਸ ਆਉਣਾ। ਆਪਾਂ ਤਾਂ ਇਹ ਗੱਲ ਕਹਿੰਦੇ ਹੁੰਦੇ ਆ ਨਾ ਵੀ ਚਲੋ ਲੈ ਦੇ ਕੇ ਭਾਈ ਨਿਆਣਿਆਂ ਦੇ ਭਵਿੱਖ ਦੇ ਲਈ, ਫਲਾਣਿਆਂ ਦੇ ਲਈ ਆਪਾਂ ਕੁਝ ਕਰ ਲੈਂਦੇ ਆ। ਪਰ ਜੇਕਰ ਉਹ ਪਰਿਵਾਰ ਹਾਲੇ ਤੱਕ ਨਹੀਂ ਮੰਨਿਆ ਇੱਕ ਮਿਲੀਅਨ ਡਾਲਰ ਦੇ ਲਈ, ਪੀੜ ਉਹਨਾਂ ਦੇ ਮਨ ਦੇ ਵਿੱਚ ਵੀ ਹੈਗੀ ਆ। ਇਹ ਆਪਾਂ ਇਹਨੂੰ ਇਸ ਐਂਗਲ ਤੋਂ ਵੀ ਦੇਖੀਏ, ਪਰ ਕਿਉਂਕਿ ਸਾਡੇ ਭਾਰਤ ਦੀ ਕੁੜੀ ਆ, ਸਾਡੇ ਭਾਰਤ ਦੀ ਔਰਤ ਆ, ਸਾਡੇ ਭਾਰਤ ਦੇ ਕੇਰਲ ਸੂਬੇ ਦੇ ਪਲੱਕੜ ਸ਼ਹਿਰ ਦੀ ਨਰਸ ਆ, ਜਿਹਦਾ ਕਿ ਉੱਥੇ ਪੈਰ ਲਾਉਣ ਦੇ ਚਾਹਨਾਂ ਦੇ ਵਿੱਚ ਉਹਦੇ ਵੱਲੋਂ ਆਹ ਕੁਝ ਕਰ ਦਿੱਤਾ ਗਿਆ ਜਾਂ ਇਹਦੇ ਕੋਲ ਹੋ ਗਿਆ, ਪਰ ਕਰੂਰਤਾ ਮਾੜੀ ਆ, ਉਹਨੂੰ ਵੀ ਬੰਦਾ ਵੱਢਣਾ ਨਹੀਂ ਸੀ ਚਾਹੀਦਾ, ਮੇਰੇ ਨਿੱਜੀ ਤੌਰ ਤੇ ਵਿਚਾਰ ਆ। ਵੇਨੇ ਭਾਈ ਸਾਢੇ ਅੱਠ ਕਰੋੜ ਰੁਪਈਏ ਦੇ ਵਿੱਚ ਹੀ ਉਹ ਪਰਿਵਾਰ ਮੰਨਦਾ ਜਾਂ ਵੀਹ ਕਰੋੜ ਚ ਮੰਨਦਾ ਜਾਂ ਮੁਫਤ ਦੇ ਵਿੱਚ ਹੀ ਦੇ ਦਿੰਦਾ ਵੀ ਭਾਈ ਅਸੀਂ ਕੁਝ ਨਹੀਂ ਲੈਣਾਗਾ, ਅਸੀਂ ਬਸ ਤਰਸ ਦੇ ਆਧਾਰ ਦੇ ਉੱਤੇ ਮਾਫੀ ਦਿੱਤੀ। ਜਦੋਂ ਉਹਨਾਂ ਨੇ ਕਹਿਤਾ ਲਿਖਤੀ ਤੌਰ ਦੇ ਉੱਤੇ ਆਪਣੇ ਬਿਆਨ ਦਰਜ ਕਰਵਾਤੇ ਤੇ ਇਸ ਕੁੜੀ ਨੂੰ ਉੱਥੋਂ ਰਿਲੀਜ਼ ਕਰ ਦਿੱਤਾ ਜਾਣਾ, ਇਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲ ਜਾਣਾ, ਫਿਰ ਇਹਦਾ ਪਾਸਪੋਰਟ ਬਣ ਜਾਣਾ, ਜੇਕਰ ਲੱਭ ਗਿਆ ਤਾਂ ਉਹ ਇਹਨੂੰ ਮਿਲ ਜਾਣਾ ਤੇ ਇਹਨੇ ਭਾਰਤ ਦੇ ਵਿੱਚ ਆ ਜਾਣਾ। ਆਉਂਦੇ ਕੁਝ ਘੰਟਿਆਂ ਦੇ ਵਿੱਚ ਜਾਂ ਕੋਈ ਦਿਨਾਂ ਦੇ ਵਿੱਚ ਸਾਰੀ ਤਸਵੀਰ ਸਾਹਮਣੇ ਆ ਜਾਣੀ ਹੈ।